ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ 555ਵੇਂ ਅਵਤਾਰ ਪੁਰਬ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਕੋਟਨ ਕੋਟ ਮੁਬਾਰਕਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਡੱਲਾ ਰੋਡ ਢਾਬ ਦੇ ਉੱਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਅਸਲ ਦੇ ਵਿੱਚ ਇਹ ਸੇਵਾਵਾਂ ਕੀ ਨੇ, ਉਹਨਾਂ ਬਾਰੇ ਤੁਹਾਡੇ ਨਾਲ ਚਾਨਣਾ ਪਾਉਂਦੇ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜੋ ਸੰਦੇਸ਼ ਸਾਡੇ ਬਾਬੇ ਨਾਨਕ ਨੇ ਦਿੱਤਾ, ਉਹ ਸੰਦੇਸ਼ ਨੂੰ ਅਮਲੀ ਜਾਮਾ ਦਾ ਗ੍ਰੀਨ ਪੰਜਾਬ ਮਿਸ਼ਨ ਟੀਮ 550ਵੇਂ ਅਵਤਾਰ ਪੁਰਬ ਤੋਂ ਜਿਹੜਾ ਉਹ ਪਹਿਨਾਉਣ ਦਾ ਆਪਣੇ ਤਰੀਕੇ ਦੇ ਨਾਲ ਕੋਸ਼ਿਸ਼ਾਂ ਕਰ ਰਹੀ ਆ, ਜਿਹਦੇ ਤਹਿਤ ਅਸੀਂ ਅੱਜ ਤੱਕ ਦੁਨੀਆ ਦੇ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਅਸ਼ੀਰਵਾਦ ਨਾਲ, ਸਹਿਯੋਗੀ ਸੱਜਣਾਂ ਦੇ ਸਹਿਯੋਗ ਦੇ ਨਾਲ 70,000 ਬੂਟਾ ਜਿਹੜਾ ਬਲਿਹਾਰੀ ਕੁਦਰਤਿ ਵਸਿਆ, ਤੇ ਕੁਦਰਤ ਦੇ ਨਾਲ ਪਿਆਰ ਕਰ, 70,000 ਬੂਟਾ ਉਹ ਜਿਹੜਾ ਲਗਾ ਕੇ ਭਾਲ ਰਹੇ ਆ ਤੇ 2.5 ਲੱਖ ਦੇ ਲਗਭਗ ਬੂਟੇ ਉਹ ਲਗਾ ਚੁੱਕੇ ਆ। ਤੇ ਅੱਜ ਕੋਠੇ ਰਾਹਲਾ ਪੰਚਾਇਤ ਦੀ ਜ਼ਮੀਨ ਦੇ ਵਿੱਚ ਆਹ ਢਾਬ ਆ ਜਿਹੜੀ, ਦੇਖੋ ਤੁਸੀਂ ਕਿੰਨੇ ਪੰਛੀ ਇੱਥੇ ਆਉਂਦੇ ਨੇ ਢਾਬ ਦੇ ਵਿੱਚ। ਜਿਹੜੇ ਬੂਟਿਆਂ ਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਅਵਤਾਰ ਪੁਰਬ ਤੇ ਸਪੈਸ਼ਲੀ ਅੱਜ ਇਹ ਪ੍ਰੋਗਰਾਮ ਉਲੀਕਿਆ ਗਿਆ ਕਿ ਜਿਹੜੇ ਜਿਹੜੇ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਬਲਿਹਾਰੀ ਕੁਦਰਤਿ ਵਸਿਆ ਦੇ ਸੰਦੇਸ਼ ਨੂੰ ਅਮਲੀ ਜਾਮਾ ਪਹਿਨਾਉਣਾ ਚਾਹੁੰਦੇ ਨੇ, ਉਹ ਆਓ। ਇਹ ਟੋਏ ਸਾਰੇ ਪੱਟੇ ਪਏ ਨੇ, ਤੂੜੀ ਰੂੜੀ ਫੱਕ ਇਹਨਾਂ ਦੇ ਕੋਲ ਰੱਖੀ ਪਈ ਆ ਤੇ ਕੋਲ ਰੱਖੀ ਪਈ ਆ, ਤੇ ਤੁਸੀਂ ਆਓ, ਆਪਣੇ ਹੱਥੀਂ ਇੱਕ ਬੂਟਾ ਜ਼ਰੂਰ ਲਾ ਕੇ ਜਾਓ ਤੇ ਬਾਬੇ ਨਾਨਕ ਦੇ ਘਰ ਦੀਆਂ, ਸੱਚੇ ਪਾਤਸ਼ਾਹ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਧੰਨਵਾਦ ਸਾਰਿਆਂ ਤੇ। ਤੇ ਜਿਹੜੇ ਬੰਦੇ ਇੱਥੇ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਇੱਕ ਬੇਨਤੀ ਆ ਵੀ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਾਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।